ਪੇਡੂ ਕੀ ਗੱਲ ਹੈ ਜੀ ਜੀਦਾ ਕਰਦਾ ਬਹੁਤ ਕੁਝ ਬੋਲਣ ਉਹ ਬੰਦ ਬੰਦਿਆਂ ਦੇ ਖਿਲਾਫ ਅੱਛਾ ਤੁਸੀਂ ਦੱਸ ਦਿਓ ਕਿੰਨੇ ਦਿਨਾਂ ਮਾਰ ਮਿਲਿਆ ਜੀ 3 ਡੇ ਪੁਲਿਸ ਰਮਾਨ ਜੀ ਉੱਥੇ ਤਿੰਨ ਦਿਨ ਹੋ ਬਦ ਗਏ ਹਾਂਜੀ ਤਿੰਨ ਦਿਨ ਸਰ ਕਿੰਨੀ ਤਰੀਕ ਤੱਕ ਦਾ ਜੀ ਤਿੰਨ ਦਿਨ ਦਾ ਪੁਲਿਸ ਰਮਾਨ ਆਇਆ ਜੀ ਡੇਟ ਤੋਂ ਸਰ ਸਰ ਦੱਸ ਦਿਓ ਮਾੜਾ ਰਮਾਨ ਕਿੰਨੇ ਚਿਰ ਦਾ ਸਰ ਤਾਂ ਮਾਨਯੋਗ ਅਦਾਲਤ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਆਰ ਡੀ ਰਿਕਵਰੀ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ ਤਾਂ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਡਿਮਿਟ ਕਰ ਲਾਇਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਉਹਨੇ ਨਾ ਦੇ ਦਿੱਤਾ ਤਾਂ ਕੋਈ ਮੇਰੇ ਦੇਖਣ ਚ ਕੋਈ ਰਿਕਵਰੀ ਨਹੀਂ ਬਣਦੀ ਇੱਕ ਕਹਿੰਦੇ ਸੀ ਕਮਰਕਸਾ ਜਾਂ ਜਿਹੜਾ ਗਲ ਚ ਪਰਣਾ ਪਾਇਆ ਸੀ ਜਿੰਦੇ ਨਾਲੇ ਨੂੰ ਇਹਨਾਂ ਦੇ ਐਲੀਗੇਸ਼ਨ ਨੇ ਪੁਲਿਸ ਦੇ ਕਿ ਜਿੰਦੇ ਨਾਲਾ ਨੂੰ ਗਲ ਘੁੱਟ ਕੇ ਮਾਰਿਆ ਗਿਆ ਤਾਂ ਰਿਕਵਰੀ ਵਾਲੀ ਗੱਲ ਨਹੀਂ ਬਣਦੀ ਕਿ ਉਹਨਾਂ ਨੇ ਪੁਲਿਸ ਨੇ ਆਪ ਹੀ ਦੱਸਿਆ ਕਿ ਉਹ ਜਿਹੜਾ ਕਮਰ ਕਾਸੇ ਦੇ ਨਾਲ ਉਹਦਾ ਗਲ ਕੁੱਟਿਆ ਸੀ ਤੇ ਉਹਨੂੰ ਅੱਗ ਲਾਤੀ ਸੀ ਹੁਣ ਨਾ ਤਾਂ ਐਸਿਕੂ ਵੈਪਨ ਬਰਾਮਦ ਕਰਨਾ ਹੈ ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ ਮੋਬਾਈਲ ਆਲਦੀ ਇੱਕਰ ਕਵਰ ਹੋ ਚੁੱਕਾ ਹੈ ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅਮਰਤਪਾਲ ਮਹਿਰੋ ਜਿਹੜਾ ਬਾਹਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ ਤਾਂ ਮੈਂ ਮਾਨਯੋਗ ਅਦਾਲਤ ਨੂੰ ਰਿਕੁਐਸਟ ਕੀਤੀ ਸੀ ਕਿ ਅਮਰਤਪਾਲ ਮਹਿਰੋ ਦੇ ਕਹਿਣ ਦੇ ਉੱਪਰ ਆਉਂਦੀਆਂ ਬਿਆਨ ਦੇਣ ਤੇ ਸਾਡੇ ਇੱਥੇ ਬੈਠਕ ਨਹੀਂ ਹੋ। ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚ ਨਹੀਂ ਮੰਨਦੇ ਕਿਉਂਕਿ ਅੱਜਕੱਲ ਜਿਹੜਾ ਜ਼ਮਾਨਾ AI ਦਾ ਹੈ ਉਹ ਜੋ ਮਰਜ਼ੀ ਹੋ ਸਕਦਾ ਹੈ ਜੋ ਮਰਜ਼ੀ ਕੋਈ ਚੇਂਜ ਕਰ ਸਕਦਾ ਹੈ ਉਹ ਗੱਲਾਂ ਐਡਮਿਸਿਬਲ ਜਿਹੜੀਆਂ ਗੱਲਾਂ ਹੈ ਨਹੀਂ। ਸੋ ਇਹਨਾਂ ਨੂੰ 7 ਦਿਨ ਦਾ ਰਿਮਾਂਡ ਮੰਗਿਆ ਫਰਦਰ ਕੋਈ ਰਿਕਵਰੀ ਨਹੀਂ ਕਰਨੀ ਪਰ ਮਾਨਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ 3 ਦਿਨ ਦਾ ਰਿਮਾਂਡ ਦੇ ਦਿੱਤਾ। ਸੋਸ਼ਲ ਮੀਡੀਆ ਤੇ ਕਾਫੀ ਆਫਵਾਮਾਂ ਜ਼ਿੰਮੇ ਕੀ ਦੋਸ਼ ਲਾਇਆ ਜਾ ਰਿਹਾ ਹੈ। ਕਾਦੇ ਜੀ ਇਸ ਤਰ੍ਹਾਂ ਬਨਾਤ ਨਾ ਨਹੀਂ ਜੀ ਨਹੀਂ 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 ਇਹਦਾ ਇਹਦਾ ਐਡੀ ਰੇਪ ਦੀ ਕੋਈ ਗੱਲ ਨਹੀਂ ਆਈ ਨਾ ਕੋਈ ਇਹ ਹੀ ਗੱਲ ਹੋਈ ਹੈ ਉਸ ਦੇ ਵਿੱਚ ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ ਉਹ ਮਰਡਰ ਹੈ ਕਿਸ ਨੇ ਕੀਤਾ ਹੈ ਕਿਉਂ ਕੀਤਾ ਹੈ ਇਹ ਗੱਲਾਂ ਤਾਂ ਅੱਗੇ ਚਲਾਨ ਚਾਉਣ ਠੀਕ ਹੈ ਨਾ ਜੀ ਕੋਈ ਰੇਪ ਨਹੀਂ ਕੋਈ ਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ ਆਈ ਅਗਰ ਕੋਈ ਉਹਦਾ ਪੋਸਟਮਾਰਟਮ ਹੋਇਆ ਹੈ ਜੇ ਪੋਸਟਮਾਰਟਮ ਹੋਇਆ ਹੈ ਉਸ ਤੋਂ ਬਾਅਦ ਜਿਉ ਉਹਨਾਂ ਨੂੰ ਲੱਗਿਆ ਹੈ ਤਾਂ ਉਹ ਅੱਗੇ ਡੀਐਨਏ ਦੀ ਰਿਪੋਰਟ ਆਉਣੀ ਹੈ ਜੋ ਜਹੀ ਗੱਲ ਜਿਹੜੀ ਇਸ ਕੇਸ ਦੇ ਵਿੱਚ ਰੇਪ ਜਾਂ ਇਹੋ ਜੀ ਗੱਲ ਕੋਈ ਵੀ ਨਹੀਂ ਹੈ ਇਸ ਦੇ ਵਿੱਚ